ਤਰਨਤਾਰਨ ਪੁਲਿਸ ਨੂੰ ਇੱਕ ਵਾਰ ਫਿਰ ਕਾਮਯਾਬੀ ਮਿਲੀ ਹੈ। ਜੀ ਹਾਂ, ਮੇਰੇ ਨਾਲ ਐਸਐਚਓ ਸੀਆਈਏ ਸਟਾਫ ਸਰਦਾਰ ਪ੍ਰਭਜੀਤ ਸਿੰਘ ਜੀ ਮੌਜੂਦ ਨੇ। ਤਾਂ ਇੱਕ ਨੌਜਵਾਨ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਹੈ ਵਿਦੇਸ਼ੀ ਹਥਿਆਰਾਂ ਦੇ ਨਾਲ। ਤਾਂ ਮਾਮਲਾ ਪੂਰਾ ਕੀ ਹੈ, ਮੇਰੇ ਨਾਲ ਐਸਐਚਓ ਸੀਆਈਏ ਸਟਾਫ ਸਰਦਾਰ ਪ੍ਰਭਜੀਤ ਸਿੰਘ ਜੀ ਮੌਜੂਦ ਨੇ, ਤਾਂ ਗੱਲਬਾਤ ਕਰਕੇ ਜਾਣ ਲੈਂਦੇ ਆ ਕਿ ਇਹ ਮਾਮਲਾ ਪੂਰਾ ਜਿਹੜਾ ਹੈ ਉਹ ਕੀ ਹੈ। ਅ, ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ।
Thank you ਜੀ, thank you.
Sir, ਅੱਜ ਅ, ਕਿਹੜੇ ਵਿਦੇਸ਼ੀ ਹਥਿਆਰ ਸੀ ਜਿਨ੍ਹਾਂ ਦੇ ਨਾਲ ਇੱਕ ਨੌਜਵਾਨ ਨੂੰ ਕਾਬੂ ਕੀਤਾ ਗਿਆ? ਮਾਮਲਾ ਪੂਰਾ ਕੀ ਹੈ ਜੀ?
ਅਸੀਂ ਨਾ ਜੀ ਥੋੜੇ ਦਿਨ ਪਹਿਲਾਂ ਸੌ F I R number ਇੱਕ ਸੌ ਚੌਦਾਂ ਡੇਟਡ ਉਨੱਤੀ ਅੱਠ ਚੌਵੀ ਅੰਡਰ ਸੈਕਸ਼ਨ ਪੱਚੀ ਛੇ ਸਤਾਈ ਚੁਰੰਜਾ ਉਨਾਹਠ ਆਰਮ ਐਕਟ ਇਕਾਹਠ ਦੋ ਇੱਕ ਸੌ ਗਿਆਰਾਂ B N S P S Sarhali 'ਚ ਐਫ ਆਈ ਆਰ ਦਰਜ ਕੀਤੀ ਸੀ, ਜਿਹਦੇ 'ਚ ਅਸੀਂ ਦੋ ਅਕਿਊਜ਼ਡ ਫੜੇ ਸੀ, ਜਿਨ੍ਹਾਂ ਤੋਂ ਅਸੀਂ ਚ- ਚਾਰ ਗਲੋਕ ਤੇ ਚਾਰ ਲੱਖ ਅੱਸੀ ਹਜ਼ਾਰ ਰੁਪਈਆ ਜਿਹੜਾ ਉਹਨਾਂ ਕੋਲੋਂ ਹਵਾਲਾ ਰਕਮ ਫੜੀ ਸੀ।
ਜੀ ਜੀ ਜੀ। ਜੀ।
ਉਹਦੀ ਕੰਟੀਨਿਊਸ਼ਨ ਅੱਜ ਜਿਹੜਾ ਅਗਲਾ ਅਕਿਊਜ਼ਡ ਆ ਨਰਵੇਲ ਸਿੰਘ, ਉਹਨੂੰ ਫੜਿਆ, ਜਿਹਦੇ ਕੋਲੋਂ ਅਸੀਂ ਦੋ ਗਲੋਕ ਤੇ ਇੱਕ ਵੈਬਲੇ ਸਕਾਟ ਦਾ ਪਿਸਟਲ ਫੇਰ ਫੜਿਆ ਥਰਟੀ ਦਾ।
ਜੀ। ਜੀ।
ਤੇ ਜਿਹਦੇ ਫਰਦਰ ਅਜੇ ਇਹਦੇ ਵਿੱਚ ਹੋਰ ਵੀ ਅਕਿਊਜ਼ਡ ਹੈਗੇ ਨੇ ਜਿਨ੍ਹਾਂ ਤੇ ਅਸੀਂ ਵਰਕਆਊਟ ਕਰ ਰਹੇ ਹਾਂ।
ਜੀ।
ਇਹ ਜਿਹੜੇ ਬੰਦੇ ਆ ਬਾਰਡਰ ਤੋਂ ਜਿਹੜਾ ਹੈਗਾ ਇਹਨਾਂ ਦਾ ਲਿੰਕ ਹੈ, ਉਧਰੋਂ ਕਨਸਾਈਨਮੈਂਟ ਮੰਗਾ ਕੇ ਤੇ ਜਿਹੜਾ ਕੋਈ ਨਾ ਕੋਈ ਇਹਨਾਂ ਨੇ ਟਾਰਗੇਟ ਕਿਲਿੰਗ ਕਰਦੇ ਨੇ, ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕੀਤਾ ਵਾ ਤਾਂ ਜੋ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਜੀ। ਸਰ, ਇਹ ਸਮਾਨ ਜਿਹੜਾ ਹੈ ਸਾਰਾ ਇਹ ਡਰੋਨ ਦੇ ਰਾਹੀਂ ਆਉਂਦਾ ਹੈ ਜੀ ਇੱਧਰ?
ਬਿਲਕੁਲ ਜੀ, ਇਹ ਜਿਹੜਾ ਸਮਾਨ ਹੈ ਸਾਰੀ ਬਾਰਡਰ ਦੀ ਮੂਵਮੈਂਟ ਆ, ਡਰੋਨ ਦੀ ਡਰੋਨ ਦੇ ਰਾਹੀਂ ਆ ਰਿਹਾ, ਤਦ ਹੀ ਤਾਂ ਇਹ ਸਾਰਾ ਕੁਝ ਆ ਰਿਹਾ ਜੀ ਉਧਰੋਂ।
ਨਾਲ ਕੋਈ ਡਰੋਨ ਵੀ ਫੜਿਆ ਸਰ ਜਾਂ ਨਹੀਂ?
ਨਹੀਂ ਨਹੀਂ ਨਹੀਂ, ਇਹ ਜਸਟ ਇਹ ਬੰਦੇ ਰਾਉਂਡ ਅਪ ਕੀਤੇ ਨੇ। ਹਾਂ, ਇਹਨਾਂ ਤੋਂ ਅੱਗੇ ਫਰਦਰ ਅਜੇ ਇਨਵੈਸਟੀਗੇਸ਼ਨ ਗੋਇੰਗ ਔਨ ਹੈ ਇਹਦੀ।
ਅ, ਸਰ, ਪੁਲਿਸ ਪਾਰਟੀ ਵੱਲੋਂ ਬੋਲਦੇ ਹੋਏ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ ਜੀ?
ਮੈਂ ਇਹੋ ਕਹਿਣਾ ਚਾਹੁੰਦਾ ਜੀ ਕਿ ਜਿਹੜੇ ਵੀ ਇਹ ਸ਼ਰਾਰਤੀ ਅਨਸਰ ਆ, ਇਹੋ ਜਿਹੇ ਕੰਮ ਨਾ ਕਰਨ ਜਿਹੜਾ ਸਾਡੇ ਦੇਸ਼ ਲਈ ਕੋਈ ਪ੍ਰੋਬਲਮ ਕ੍ਰੀਏਟ ਹੋਣ ਸਾਡੇ ਪੰਜਾਬ ਲਈ। ਸੋ ਅ, ਜਿੰਨੇ ਵੀ ਇਹੋ ਜਿਹੇ ਸ਼ਰਾਰਤੀ ਅਨਸਰ ਆ, ਉਹ ਇਸ ਕੰਮ ਤੋਂ ਬਾਜ਼ ਆ ਜਾਣ, ਨਹੀਂ ਤਾਂ ਪੁਲਿਸ ਫਿਰ ਇਹਨਾਂ ਨੂੰ ਫੜਨ ਲਈ ਤਕੜੀ ਆ, ਬੈਠੀ ਆ, ਇਹਨਾਂ ਨੂੰ ਸਪੇਅਰ ਨਹੀਂ ਕੀਤਾ ਜਾਊਗਾ ਕਿਸੇ ਕੰਮ ਲਈ ਵੀ।
ਸਰ, ਪੁਲਿਸ ਪਾਰਟੀ ਵੱਲੋਂ ਬੋਲਦੇ ਹੋਏ ਆਮ ਜਨਤਾ ਨੂੰ ਕੀ ਮੈਸੇਜ ਤੇ ਸੁਨੇਹਾ ਰਹੇਗਾ ਜੀ?
ਜਿਹੜੀ ਦੇਖੋ ਆਮ ਪਬਲਿਕ ਆ, ਉਹਨਾਂ ਦੇ ਨਾਲ ਅਸੀਂ ਹਰ ਟਾਈਮ ਖੜੇ ਆ, ਤਤਪਰ ਆ। ਕੋਈ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਆ, ਸਾਡੇ ਕੰਟਰੋਲ ਰੂਮ ਸਥਾਪਿਤ ਨੇ। ਕੋਈ ਵੀ ਕਿਸੇ ਤਰ੍ਹਾਂ ਦੀ ਕਿਸੇ ਨੂੰ ਮੁਸ਼ਕਲ ਆਉਂਦੀ ਆ ਉਹ ਸਾਡੇ ਕੰਟਰੋਲ ਰੂਮ ਤੇ ਜਾਂ ਸਾਡੀਆਂ ਹੈਲਪਲਾਈਨ ਤੇ ਉੱਤੇ ਕਾਲ ਕਰ ਸਕਦਾ। ਬਾਕੀ ਅਸੀਂ ਹਰ ਟਾਈਮ ਇਹਨਾਂ ਲੋਕਾਂ ਦੇ ਅਗੇਂਸਟ ਹਾਂ, ਇਹਨਾਂ ਨੂੰ ਫੜ ਕੇ ਸਾਰਿਆਂ ਨੂੰ ਸਲਾਖਾਂ ਪਿੱਛੇ ਭੇਜ ਰਹੇ ਆ।
ਜੀ ਅ, ਸਰ, ਜਿਸ ਤਰੀਕੇ ਨਾਲ ਵੇਖਿਆ ਜਾਵੇ ਕਿ ਸ਼ਰਾਰਤੀ ਅਨਸਰ ਜਿਹੜੇ ਆ ਉਹਨਾਂ ਨੂੰ ਵੀ ਮੈਸੇਜ ਦਿੱਤਾ ਹੈ, ਲੋਕਾਂ ਨੂੰ ਵੀ ਮੈਸੇਜ ਦਿੱਤਾ ਹੈ। ਸਰ, ਕੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੁਣ ਇਹ ਵਿਅਕਤੀ ਅ, ਫੜੇ ਗਏ ਨੇ, ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜਾ ਉਹਨਾਂ ਦੇ ਕੋਲੋਂ ਜਿਹੜਾ ਕੁਝ ਪਤਾ ਲੱਗ ਸਕਦਾ ਜੀ?
ਬਿਲਕੁਲ ਜੀ, ਜਿਹੜਾ ਵੀ ਇਹ ਦੇਖੋ ਪਹਿਲਾਂ ਅਸੀਂ ਚਾਰ ਗਲੋਕ ਫੜੇ, ਉਹਨਾਂ ਤੋਂ ਬਾਅਦ ਉਹਨਾਂ ਤੋਂ ਕੁਝ ਹਵਾਲਾ ਰਾਸ਼ੀ ਫੜੀ, ਫਿਰ ਇਹਨਾਂ ਤੋਂ ਹੁਣ ਤਿੰਨ ਵੈਪਨ ਫੜੇ ਨੇ, ਜਿਹਦੇ 'ਚ ਦੋ ਗਲੋਕ ਨੇ, ਇੱਕ ਵੈਬਲੇ ਸਕਾਡ ਆ। ਮਤਲਬ ਐਟਲੀਸਟ ਜਿਹੜਾ ਵੀ ਇਹਨਾਂ ਤੋਂ ਫਰਦਰ ਜਿਹੜਾ ਬੰਦਾ ਇਹਨਾਂ ਦੇ ਅੱਗੇ ਆਊਗਾ, ਉਹਦੇ ਤੋਂ ਜਿਹੜੀ ਰਿਕਵਰੀ ਹੋਊਗੀ, ਉਹ ਫਿਰ ਆਪ ਜੀ ਨੂੰ ਸੂਚਿਤ ਕੀਤਾ ਜਾਊਗਾ।
ਸਰ, ਇੱਕ ਚੌਂਕੀ ਦੇ ਮੁਨਸ਼ੀ ਤੋਂ ਲੈ ਕੇ ਐਸਐਸਪੀ ਤੱਕ ਸੀਨੀਅਰ ਜੂਨੀਅਰ ਅਫਸਰਾਂ ਦਾ ਕਿਹੋ ਜਿਹਾ ਸਹਿਯੋਗ ਹੈ, ਟੀਮ ਵਰਕ ਕਿਹੋ ਜਿਹਾ ਤੇ ਕਿਹੋ ਜਿਹਾ ਸਾਥ ਮਿਲ ਰਿਹਾ ਹੈ?
ਦੇਖੋ, ਮਾਨਯੋਗ ਐਸਐਸਪੀ ਸਾਹਿਬ ਸ੍ਰੀ ਗੌਰਵ ਤੂਰਾ ਸਰ ਵੱਲੋਂ ਸਾਰੇ ਸਾਡੇ ਡਿਸਟ੍ਰਿਕਟ ਦੇ ਵਿੱਚ ਹਰ ਤਰ੍ਹਾਂ ਦਾ ਸਹਿਯੋਗ ਆ, ਤਦ ਹੀ ਤਾਂ ਇਹੋ ਜਿਹੇ ਬੰਦੇ ਜਿਹੜਿਆਂ ਨੂੰ ਨੱਥ ਪਾਈ ਜਾ ਰਹੀ ਆ, ਜਿਹੜਾ ਕੋਈ ਸਾਡੇ ਤਰਨਤਾਰਨ ਡਿਸਟ੍ਰਿਕਟ 'ਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਕਰਨ। ਸੋ ਸਾਰਿਆਂ ਨੂੰ ਇਹ ਮੈਸੇਜ ਆ ਕਿ ਮਤਲਬ ਇਹ ਕੰਮਾਂ ਤੋਂ ਬਾਜ਼ ਆ ਜਾਣ, ਨਹੀਂ ਤੇ ਫਿਰ ਪੁਲਿਸ ਵੱਲੋਂ ਸਪੇਅਰ ਨਹੀਂ ਕੀਤਾ ਜਾਊਗਾ।
ਜੀ ਅ, ਸਰ, ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you.
ਸੋ ਇਹ ਸਨ ਸਰਦਾਰ ਪ੍ਰਭਜੀਤ ਸਿੰਘ ਜੀ, ਐਸਐਚਓ ਸੀਆਈਏ ਸਟਾਫ ਤਰਨਤਾਰਨ, ਤੇ ਜਿਨ੍ਹਾਂ ਨੇ ਇੱਕ ਸ਼ਰਾਰਤੀ ਅਨਸਰਾਂ ਨੂੰ ਮੈਸੇਜ ਵੀ ਦਿੱਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅ, ਜੇਕਰ ਇਸੇ ਤਰ੍ਹਾਂ ਹੀ ਕੰਮ ਜਾਰੀ ਰਿਹਾ ਤਾਂ ਪੁਲਿਸ ਜਿਹੜੀ ਆ ਉਹ ਕਿਤੇ ਨਾ ਕਿਤੇ ਆਪਣੀ ਸਖਤੀ ਹੋਰ ਵਿਖਾਏਗੀ। ਤਾਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.